ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਿੰਡ ਭੁੱਚੋ ਕਲਾਂ, ਨਗਰ ਕੀਰਤਨ ਗੁਰਦੁਆਰਾ ਕਲਾਂ ਸਾਹਿਬ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਕਰੋ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਤੇ ਜੋ ਆਪਣੇ ਧੰਨਵਾਦ। ਮੇਰੇ ਭੈਣ ਭਰਾਵਾਂ ਜਿਨ੍ਹਾਂ ਨੇ ਟਾਈਮ ਦਿੱਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਹੁਣ ਮੈਂ ਬੇਨਤੀ ਕਰਾਂ ਭਾਈ ਸਾਹਿਬ ਭਾਈ ਦਰਸ਼ਨ ਸਿੰਘ ਟੂਰੇਵਾਲ, ਸੰਗਤ ਪ੍ਰਸ਼ਾਦਾ ਚਾਹ ਪਾਣੀ ਛਕ ਰਹੀ ਹੈ, ਸੋ ਬੇਨਤੀ ਹੈ ਦਰਸ਼ਨ ਸਿੰਘ ਟੂਰੇਵਾਲ।
ਮਗਰ ਮਗਰ ਲੰਮੇ। ਕਿਉਂ ਖੜਕਦੀ ਨਾ ਤੂੰ ਵੀ?
ਹਾਂਜੀ।
ਤੂੰ ਵੀ ਦੇਖ ਖੜਕਦੀ।
ਪਰਮ ਸਤਿਕਾਰਯੋਗ ਖਾਲਸਾ ਜੀ, ਸਾਜੀ ਨਿਵਾਜੀ ਸਾਧ ਸੰਗਤ, ਦੂਰੋਂ ਨੇੜੇ ਆਈਆਂ ਸੰਗਤ ਦਾ ਧੰਨਵਾਦ ਕਰਦਾ ਹਾਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਦਿੱਤੀ ਫਤਿਹ ਦੀ ਤੈਨੂੰ ਸੁਗਾਤ ਸਿੰਘਾ, ਚਾਨਣ ਮਿਲਦਾ ਲੱਖਾਂ ਹੀ ਸੂਰਜਾਂ ਦਾ, ਉੱਡ ਜਾਂਦੀ ਪਾਪਾਂ ਦੀ ਰਾਤ ਸਿੰਘਾ। ਸਰਬੰਸਦਾਨੀ ਸੋਢੀ ਬੇਕਸਰਾਦਾਰ ਮੀਰੀ ਪੀਰੀ ਦੇ ਮਾਲਕ, ਹੱਕ ਸੱਚ ਦੇ ਲੜਨ ਵਾਲੇ, ਗੁਲਾਮੀ ਲਈ ਨਫ਼ਰਤ, ਆਜ਼ਾਦੀ ਲਈ ਤੜਫ ਰੱਖਣ ਵਾਲੇ ਸਾਹਿਬ ਸ੍ਰੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਪਾਤਸ਼ਾਹ ਨਾਅਰਾ ਕਰੋ ਬੁਲੰਦ, ਛਾਤੀਆਂ ਤੇ ਆਪਣੀਆਂ ਲਵੋ ਹਾਜ਼ਰੀਆਂ, ਮੂੰਹ ਕਰੋ ਪਵਿੱਤਰ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਧਰ ਬਹੁਤ ਸਾਰਾ ਮਾਣ, ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਜਿਨ੍ਹਾਂ ਨੇ ਮਾਣ ਕੀਤਾ, ਪਰਮਾਤਮਾ ਦਿਨ ਦੁਗਣੇ ਚੌਗੁਣੇ ਤਰੱਕੀ ਬਖਸ਼ੇ। ਜੋ ਥਾਂ ਇਤਿਹਾਸ ਦੇ ਵਿੱਚ ਚਲੇ ਗਏ,
WhatsApp ਤੇ? ਨਾ ਨਾ, YouTube ਤੇ ਲਾਈਵ।
22 ਦਸੰਬਰ ਸਭ ਤੋਂ ਛੋਟਾ ਦਿਨ।
ਕੱਢ ਕੱਢ ਕੋਈ।
22 ਦਸੰਬਰ 1666
ਸਬਸਕ੍ਰਾਈਬ ਕੱਢੀ ਥੱਲੇ।
ਸਨ ਪੋਹ ਸੁਦੀ 7, 1723 ਬਿਕਰਮੀ ਸੰਮਤ ਨੂੰ ਮਾਤਾ ਗੁਜਰ ਕੌਰ ਦੇ ਕੁੱਖੋਂ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਦੇ ਗ੍ਰਹਿ ਵਿਖੇ ਬਾਲ ਗੋਬਿੰਦ ਰਾਏ ਜੀ ਅਵਤਾਰ ਧਾਰ ਕੇ ਪਟਨਾ ਸਾਹਿਬ ਵਿੱਚ ਆਏ। ਪਟਨੇ ਦੇ ਵਿੱਚ ਰੁਸ਼ਨਾਈਆਂ ਹੋਈਆਂ, ਚੰਨ ਚੜ੍ਹਿਆ, ਘਰ ਘਰ ਗੁਲਜ਼ਾਰਾਂ ਖਿੜੀਆਂ, ਕੁੱਲੀਆਂ ਝਾੜਾਂ ਵਿੱਚ ਚਾਨਣ ਹੋ ਗਿਆ, ਖੇਤੀ ਬਹਾਰਾਂ ਆ ਗਈਆਂ, ਦੇਵੀ ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਨੇ ਮੰਗਲ ਗਾਏ ਤੇ ਘਰ ਘਰ ਖੁਸ਼ੀਆਂ ਇੰਜ ਮਨਾਈਆਂ ਵੀ।
ਹੋ ਰਿਹਾ ਲਾਈਵ। ਹੋ ਰਿਹਾ ਤੇਰੇ ਕੋਲੇ? ਸਰਚ ਮਾਰਨਾ ਪਊ ਮੈਨੂੰ ਤਾਂ। ਮਾਰ ਫਿਰ ਮਾੜਾ। ਆਇਆ ਪਿਆ ਉੱਪਰ। ਕੀ ਨਾਮ ਹੈ? ਸਰਚ ਹੀ ਕਰਦਾ ਮੈਂ ਬੋਲੀ। ਹੈ Gurpreet. Gurpreet Gill.
ਚੰਨ ਵਰਗੇ ਸੋਹਣੇ ਚੰਨ ਦੀਆਂ ਤਾਂ ਮਿਲਣ ਵਧਾਈਆਂ, ਪਟਨੇ ਦੇ ਵਿੱਚ ਆਣ ਕੇ ਹੋਈਆਂ ਰੁਸ਼ਨਾਈਆਂ।
ਨਾ ਕਰੇ। ਉਹ ਤੇਰਾ ਸਬਸਕ੍ਰਾਈਬ ਕੀਤਾ ਵਾ ਤਾਂ ਹੈ ਯਾਰ। ਸਬਸਕ੍ਰਾਈਬ ਤੇ ਜਾ ਹੁਣ। ਆ ਪਿਆ ਉੱਪਰ।
ਚੰਨ ਵਰਗੇ ਸੋਹਣੇ ਚੰਨ ਦੀਆਂ ਤਾਂ ਮਿਲਣ ਵਧਾਈਆਂ, ਪਟਨੇ ਦੇ ਵਿੱਚ ਆਣ ਕੇ ਹੋਈਆਂ ਰੁਸ਼ਨਾਈਆਂ।
ਲਾਈਕ ਕਰਦੇ, ਸ਼ੇਅਰ ਕਰਦੇ ਮਾੜੀ ਜਿਹੀ। ਤੇਰੇ ਅੱਗੇ ਉਹ ਕਰਦੇ ਜਿਹੜੀ ਚੱਲੀ ਜਾਂਦੀ।
ਇਧਰੋਂ 100 ਰੁਪਿਆ, ਹੋਰ ਹੋਰ 50 ਰੁਪਇਆ, ਪ੍ਰਮਾਤਮਾ ਤੰਦਰੁਸਤੀ ਬਖਸ਼ੇ। ਹਰ ਤੋਸੀ ਚੱਲ ਕੇ ਦੇਵੀ ਦੇ, ਹਰ ਤੋਸੀ ਚੱਲ ਕੇ ਦੇਵੀ ਦੇ।